ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੋਲੰਗ ਬਾਣੀ ਭਗਤਾਂ ਕੀ ਕਬੀਰ ਜੀ ਇਤ ਕੋ ਓੰਕਾਰ ਸਤਗੁਰ ਪ੍ਰਸਾਦ ਬੇਦ ਕਤੇਬ ਇਫਤਰਾ ਪਾਈ ਦਿਲ ਕਾ ਫਿਕਰ ਨਾ ਜਾਏ ਤੋਕ ਤਨ ਕਰਾਰੇ ਜੋ ਕਰਾਂ ਹਾਜ਼ਰ ਹਜ਼ੂਰ ਖੁਦਾ ਬੇਦਕ ਤੇਬ ਇਸਤਰਾ ਭਾਈ ਦਿਲ ਦਾ ਫਿਕਰ ਨਾ ਜਾਵੇ ਟਕ ਬੰਨ ਕਰਾਈ ਜਾ ਤਰੋ ਹਾਜ਼ਰ ਹਜ਼ੂਰ ਖੁਦਾ ਬੰਦ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸਾਨੀ ਮਾਹੋ ਇਹ ਜੋ ਦੁਨੀਆਂ ਸੇਰ ਮੇਲਾ ਦਸ ਤੋ ਗਿਰੀ ਨਾ ਹੈ ਰਹਾ ਗਰੋਗ ਪੜ ਪੜ ਖੁਸ਼ੀ ਹੋ ਬੇਖਬਰ ਬਾਦ ਬਕਾ ਹੋ ਹਾਕ ਸੱਚ ਖਾਲਕ ਤਲਕ ਮਿਆਨੇ ਸਿਆਮ ਮੂਰਤ ਨਾਹੇ ਅਸਮਾਨ ਮਿਆਨੇ ਲਹੰਗ ਦਰੀਆ ਗੋਸਲ ਕਰਦਨ ਬੂੰਦ ਤਾਰ ਫਕਰ ਦਾਇਮ ਲਾਏ ਚਸ਼ਮੇ ਜਹ ਤਹਾਂ ਮੌਜੂਦ ਅੱਲਾਹ ਪਾਕ ਪਾਕ ਹੈ ਸਾਕ ਕਰੋ ਜੇ ਦੂਸਰ ਹੋਏ ਕਬੀਰ ਕਰਮ ਕਰੀਮ ਕਾ ਉਹ ਕਰੇ ਜਾਨਾ ਸੋ ਅੱਲਾਹ ਪਾਕ ਪਾਕ ਹੈ ਸਤ ਕਰੋ ਜੇ ਦੂਸਰ ਹੋ ਕਬੀਰ ਕਰਮ ਕਰੀ ਮਕਾ ਉਹ ਕਰੇ ਜਾਨ ਨਾ ਸੋਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ